ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਅਮਰਜੀਤ ਸਿੰਘ, ਮੇਰੇ ਨਾਲ ਨਿਖਿਲ ਜੀ। ਪੰਜਾਬ ਸੀਡ ਸਟੋਰ, ਦਾਣਾ ਮੰਡੀ, ਸ਼ਾਪ ਨੰਬਰ 33, ਹੁਸ਼ਿਆਰਪੁਰ ਵਿਖੇ ਹੈ। ਸਾਨੂੰ Surya Seed and Chemical ਨਾਲ ਕੰਮ ਕਰਦੇ ਨੂੰ 5 ਸਾਲ ਹੋ ਗਏ ਨੇ। ਜਿਵੇਂ ਕਿ ਇਹਨਾਂ ਦੇ ਬੀਜ ਜਵਾਰ, ਮੱਕਾ, ਝੋਨਾ, ਕਣਕ ਅਤੇ ਹੋਰ ਕਿਸਮਾਂ ਦੇ ਜੋ ਬੀਜ ਨੇ, ਬਹੁਤ ਹੀ ਅੱਛੇ ਨੇ ਅਤੇ ਬਹੁਤ ਹੀ ਅੱਛਾ ਰਿਜ਼ਲਟ ਹੈ। ਸਾਨੂੰ ਫਾਰਮਰ ਦਾ ਜੋ ਫੀਡਬੈਕ ਮਿਲਿਆ ਹੈ ਇਸ ਕੰਪਨੀ ਦਾ, ਬਹੁਤ ਹੀ ਅੱਛਾ ਹੈ। ਆਉਣ ਵਾਲੇ ਟਾਈਮ ਵਿੱਚ ਜਿਵੇਂ ਕਿ ਝੋਨੇ ਦੀਆਂ ਕਾਫੀ ਵੈਰਾਈਟੀਆਂ ਇਹਨਾਂ ਨੇ ਦਿੱਤੀਆਂ ਨੇ, ਜਿਵੇਂ ਕਿ 2421 ਤੁਸੀਂ ਦੇਖ ਸਕਦੇ ਹੋ ਜੋ ਕਿ ਵੈਰਾਈਟੀ ਹੈ, ਇਹ ਆਪਾਂ ਆਪਣੀ ਦੁਕਾਨ ਤੋਂ ਪਿਛਲੇ 3 ਸਾਲ ਤੋਂ ਵੇਚ ਰਹੇ ਹਾਂ। ਬਹੁਤ ਹੀ ਅੱਛੀ ਪਰਫਾਰਮੈਂਸ ਹੈ। ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਨਾ ਚਾਹਾਂਗਾ, ਜਿਨ੍ਹਾਂ ਨੇ ਘੱਟ ਦਿਨਾਂ ਦੇ ਵਿੱਚ ਜਾਂ ਆਲੂ ਜਾਂ ਮਟਰ ਵਾਲੀ ਫਸਲ ਲਗਾਉਣੀ ਹੈ, ਉਹ ਇੱਕ ਵਾਰ 2421 ਵੈਰਾਈਟੀ ਪੈਡੀ ਦੀ ਜ਼ਰੂਰ ਵਰਤੋਂ ਕਰਨ। ਆਓ ਅਸੀਂ ਕੁਝ ਕਿਸਾਨ ਵੀਰਾਂ ਕੋਲ, ਜਿਨ੍ਹਾਂ ਨੇ ਪਿਛਲੇ 3 ਸਾਲ ਤੋਂ 2421 ਦਾ ਸੀਡ ਵਰਤਿਆ ਹੈ, ਉਹਨਾਂ ਕੋਲੋਂ ਅਸੀਂ ਜਾਣਕਾਰੀ ਲੈਂਦੇ ਹਾਂ।
ਸੂਰਿਆ 2421 ਬਹੁਤ ਵਧੀਆ ਵੈਰਾਈਟੀ ਆ ਜੀ, ਅਤੇ ਜਦੋਂ ਇਹ ਪੱਕਦੀ ਆ, ਇਹਦਾ ਰੰਗ ਬਹੁਤ ਸੁਨਹਿਰਾ ਹੁੰਦਾ ਜੀ ਅਤੇ ਵੇਚਣ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ।
ਮੈਂ ਪਿਛਲੇ 4-5 ਸਾਲ ਤੋਂ ਸੂਰਿਆ ਸੀਡ 2421 ਹੀ ਲਗਾ ਰਿਹਾ ਹਾਂ ਅਤੇ 10 ਕਿੱਲਿਆਂ ਦੇ ਵਿੱਚ ਲਗਾ ਰਿਹਾ ਹਾਂ ਅਤੇ ਮੇਰੇ ਮੁਤਾਬਕ ਬਹੁਤ ਵਧੀਆ ਸੀਡ ਹੈ ਅਤੇ ਪੱਕਣ ਦੇ ਵਿੱਚ ਬਹੁਤ ਵਧੀਆ ਕਾਮਯਾਬ ਹੈ।